ਕਾਖੀ ਨਿਕਰ ਕਾਖੀ ਨਿਕਰ ਸਾਰੇ ਪਾਰਟੀਆਂ ਦੇ ਲੀਡਰਾਂ ਦੇ ਕਾਖੀ ਨਿਕਰਾਂ ਪਾਈਆਂ ਹੋਈਆਂ ਨੇ ਸੁਦੇਪਗ ਮਹਾਤਮਾਨ ਦੇ ਪਾਈ ਹੋਈ ਆ ਪੰਜਾਬ ਦੇ ਮੁੱਖ ਮੰਤਰੀ ਜੀ ਪਾਈ ਹੋਈ ਆ ਇਹ ਗੱਲ ਜਿਵੇਂ ਝੂਠੀਆਂ ਦੱਸੋ ਇਹ ਸਰ ਮਾ ਬੜਾ ਥੋੜਾ ਇੱਕ ਮਿੰਟ ਜਿੰਨੇ ਵੀ ਇੱਥੇ نیچے ਇੰਨੇ ਇੱਕ ਜਾਦੇ ਬੁੱਧੀਜੀਵੀ ਬੈਠੇ ਨੇਗੇ ਮੈਂ ਹੈਰਾਨ ਆ ਜਿਨ੍ਹਾਂ ਨੂੰ ਮੈਂ ਰੋਹ ਸੁਣਦਾ ਪਰ ਇੱਕ ਗੱਲ ਤਾਂ ਨਾਲ ਸੁਣ ਲਿਓ ਵੱਡੀ ਗਿਣਤੀ ਦੇ ਬਈ ਤੁਸੀਂ ਪੰਜਾਬ ਦੇ ਵਿੱਚੋਂ ਆਏ ਹੋ ਪੰਜਾਬ ਦੇ ਇੱਕ ਹੱਕ ਤੇ ਡਾਕਾ ਨਹੀਂ ਵੱਜਿਆ ਅਨੇਕਾਂ ਹੱਕਾਂ ਦੇ ਉੱਪਰ ਡਾਕਾ ਵੱਜਿਆ ਇਹ ਵੱਜਿਆ ਕਿਉਂ ਹੈ ਇਹ ਕਿਉਂ ਵੱਜਿਆ ਦੇ ਲਈ ਜ਼ਿੰਮੇਵਾਰ ਕੌਣ ਹੈ ਇਹ ਚੀਜ਼ ਆਪਕੜੇ ਸੋਚੀ ਐ ਮੈਂ ਗੱਲ ਕਹਿਣ ਲੱਗਦਾ ਦੇ ਲਈ ਜ਼ਿੰਮੇਵਾਰ ਸਾਡੇ ਅੱਜ ਤੱਕ ਜਿੰਨੀਆਂ ਪਹਿਲਾ ਰਾਜਨੀਤਿਕ ਪਾਰਟੀਆਂ ਰਹੀ ਨੇ ਉਹ ਤੇ ਅੱਜ ਜਿਹੜੀ ਮੌਜੂਦਾ ਪਾਰਟੀਆਂ ਉਹ ਜ਼ਿੰਮੇਵਾਰ ਆ ਜੇਕਰ ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਵੀ ਇਹ ਰਾਜਨੀਤਿਕ ਜੋਰ ਲੀਡਰ ਜ਼ਿੰਮੇਵਾਰ ਨੇ ਤਾਂ ਹੱਥ ਖੜੇ ਕਰਕੇ ਜਰੂਰ ਦੱਸੋ ਹੱਥ ਖੜੇ ਕਰਕੇ ਦੱਸੋ ਓਏ ਰਾਜਨੀਤਿਕ ਪਾਰਟੀਆਂ ਜ਼ਿੰਮੇਵਾਰ ਨਹੀਂ ਆਏ ਅੱਜ ਜੋ ਵੀ ਪੰਜਾਬ ਦੇ ਹੱਕਾਂ ਉੱਪਰ ਡਾਕਾ ਵੱਜ ਰਿਹਾ ਹਰ ਇੱਕ ਬੰਦਾ ਇੱਥੇ ਬੋਲ ਕੇ ਚਲੇ ਜਾਂਦਾ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦਾ ਹਰ ਇੱਕ ਬੰਦਾ ਜਿਹੜਾ ਪੰਜਾਬ ਦਾ ਲੀਡਰ ਹੈ ਸੈਂਟਰ ਗਵਰਨਮੈਂਟ ਅੱਗੇ ਜਮਾੜ ਕੋਡਾ ਹੋਇਆ ਖੜਾ ਇਹ ਗੱਲ ਸੱਚੀ ਹੈ ਜਾਂ ਝੂਠੀ ਦੱਸੋ ਇਸ ਗੱਲ ਨੂੰ ਪੰਜਾਬ ਦੇ ਸਾਰੇ ਲੀਡਰ ਇਸ ਕਰਕੇ ਜੇਕਰ ਚਾਹਣਿਓ ਇਹ ਪੰਜਾਬ ਦੇ ਹੱਕ ਲੈਣੇ ਤਾਂ ਫਿਰ ਚਾਹਣਿਓ ਜੇ ਚੰਡੀਗੜ੍ਹ ਲੈਣਾ ਚੌਣੇ ਹੋ ਤਾਂ ਹੱਥ ਖੜੇ ਕਰਕੇ ਦੱਸੋ ਚੌਣੇ ਚੌਣੇ ਕਿ ਚੰਡੀਗੜ੍ਹ ਪੰਜਾਬ ਨੂੰ ਮਿਲੇ ਇੰਨਾ ਇੰਨਾ ਆ ਲੀਡਰਾਂ ਨੇ ਲੈ ਕੇ ਦੇਣਾ ਇਹ ਗੱਲ ਕਹਿੰਦੇ ਨੇ ਖਾਕੀ ਨਿਕਰ ਖਾਕੀ ਨਿਕਰ ਸਾਰੇ ਪਾਰਟੀਆਂ ਦੇ ਲੀਡਰਾਂ ਦੇ ਖਾਕੀ ਨਿਕਰਾ ਪਾਈ ਹੋਈਆਂ ਨੇ ਸੁਦੇਪ ਘਮਤ ਮਾਤਮਾਨ ਦੇ ਪਾਈ ਹੋਈ ਆ ਪੰਜਾਬ ਦੇ ਮੁੱਖ ਮੰਤਰੀ ਜੀ ਪਾਈ ਹੋਈ ਆ ਇਹ ਗੱਲ ਜਬਰੀ ਝੂਠਿਆ ਦੱਸੋ ਇਹ ਸਾਰੇ ਬਾਦਲਦਲੇ ਉਹਨਾਂ ਨੇ ਵੀ ਕਾਕੀ ਨਿਕਰੇ ਪੰਜਾਂ ਹੋਈਆਂ ਨੇ ਇਹ ਕਾਂਗਰਸਾਂ ਨੇ ਵੀ ਪੰਜਾਂ ਹੋਈਆਂ ਨੇਗੀਆਂ ਇਹਨਾਂ ਨੇ ਸਾਰਿਆਂ ਨੇ ਜਦੋਂ ਸੱਤਾ ਦੇ ਵਿੱਚ ਰਹੇ ਨੇ ਇਹਨਾਂ ਨੇ ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ ਇਸ ਕਰਕੇ ਪੰਜਾਬ ਦੇ ਲੋਕੋ ਪੰਜਾਬ ਦੇ ਨੌਜਵਾਨੋ ਸੰਘਰਸ਼ੀ ਲੋਕੋ ਇਹ ਲੜਾਈ ਸੋਨੂੰ ਲੜਨੀ ਪੈਣੀ ਆ ਜਿੰਨਾ ਟਾਈਮ ਤੁਸੀਂ ਇਹ ਦਿੱਲੀ ਦੀ ਰਾਜਨੀਤੀ ਤੋਂ ਬਾਹਰ ਨਹੀਂ ਆਉਂਦੇ ਇਹਨਾਂ ਦਿੱਲੀ ਤੋਂ ਚਲੇ ਹੋਏ ਦਰਾਨਾਂ ਦਾ ਬ੍ਰੋਡ ਨਹੀਂ ਕਰਦੇ ਉਹਨਾਂ ਟਾਈਮ ਤੁਸੀਂ ਐਵੇਂ ਜਿਕਰੂ ਸੜਕਾਂ ਦੇ ਉੱਪਰ ਰਲੋਗੇ ਐਵੇਂ ਜਿਕਰੂ ਧਰਮਾਂ ਦੇ ਵਿੱਚ ਰਲੋਗੇ ਐਵੇਂ ਜਿਕਰੂ ਤੁਹਾਡੇ ਉੱਪਰ ਡਾਂਗਾ ਵਰਨਗੇ ਇਸ ਕਰਕੇ ਕਹਿਣਾ ਚਾਹੁੰਦੇ ਆ ਇਹਨਾਂ ਅਕਾਲੀਆਂ ਇਹਨਾਂ ਕਾਂਗਰਸੀਆਂ ਇਹਨਾਂ ਝਾੜੂ ਵਾਲਿਆਂ ਇਹਨਾਂ ਬੀਜੇਪੀਆਂ ਤੋਂ ਬਾਹਰ ਆ ਜਾਓ ਇਕੱਠੇ ਹੋ ਕੇ ਲੜ ਲਓ ਜੇ ਪੰਜਾਬ ਦੀ ਲੜਾਈ ਲੜਨੀ ਹੈ ਇਹ ਸਾਰੇ ਸਾਰੇ ਜ਼ਿੰਮੇਵਾਰ ਨੇਗੇ ਇੱਥੇ ਆ ਕੇ ਗੱਲਾਂ ਕਰਦੇ ਨੇ ਵੱਟੀਆਂ ਵੱਡੀਆਂ ਉਹ ਤੁਹਾਡੇ ਕੋਲੇ ਪਾਵਰਾਂ ਨੇ ਤੁਹਾਡੇ ਕੋਲੇ ਸਰਕਾਰਾਂ ਤੁਹਾਡੇ ਰਹੀਆਂ ਨੇ ਤੁਸੀਂ ਨਾ ਰਹਿੰਦੇ ਸਰਕਾਰਾਂ 'ਚ ਕੰਮ ਕਰਿਆ ਜਿਹੜਾ ਇੱਥੋਂ ਲੀਡਰ ਬੋਲ ਕੇ ਗਏ ਨੇਗੇ ਇੱਕ ਲੀਡਰ ਨੇ ਇੱਥੋਂ ਗੱਲ ਬੋਲੀ ਆ ਕਿ ਪ੍ਰਵਾਸ ਸਭ ਤੋਂ ਵੱਡੀ ਸਮੱਸਿਆ ਹੈ ਪ੍ਰਵਾਸ ਲਈ ਲੜਨ ਵਾਲਾ ਆ ਭਾਣਾ ਸਿੰਘ ਸਿੱਧੂ ਖੜਾ ਜਿਹਦੇ ਤੇ ਇਸੇ ਆ ਮਾਰੀ ਪਾਰਟੀ ਨੇ ਇੱਕ ਦਿਨ ਦੇ ਵਿੱਚ 9 ਪਰਚੇ ਪਾਏ ਤੁਸੀਂ ਕਿਹੜੇ ਮੂਰੇ ਕਹਿੰਦੇ ਹੋ 9 ਪਰਚੇ ਇੱਕ ਦਿਨ ਦੇ ਵਿੱਚ ਪਾਏ ਤੁਸੀਂ ਆਪੋ ਆਪਣੇ ਡਰਾਮੇ ਕਰਦੇ ਹੋ ਇੱਥੇ ਵਿਖਾਵੇ ਕਰਦੇ ਹੋ ਲੜਨਾ ਪੰਜਾਬ ਲਈ ਲੜੋ ਥੋਡੇ ਕੋਲੇ ਪਾਵਰਾਂ ਨਹੀਂ ਆ ਇਸ ਕਰਕੇ ਡਰਾਮੇ ਕਰਨੇ ਬੰਦ ਕਰੋ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੀ ਨੌਜਵਾਨੀ ਦਾ ਛੋਸ਼ਨ ਕਰਨਾ ਬੰਦ ਕਰੋ ਇਸ ਕਰਕੇ ਤਕੜੇ ਹੋ ਕੇ ਸਾਰੇ ਥਾਵਾਂ ਦੇ ਉੱਪਰ ਸਾਡੇ ਜਥੇ ਘੇਰੇ ਹੋਏ ਨੇ ਹਜ਼ਾਰਾਂ ਨੌਜਵਾਨ ਚੰਡੀਗੜ੍ਹ ਦੇ ਵਿੱਚ ਘੇਰਾ ਹੋਇਆ ਹਜ਼ਾਰਾਂ ਨੌਜਵਾਨ ਡੱਕੇ ਉੱਪਰ ਘੇਰਾ ਹੋਇਆ ਮੂੰਹ ਤੋੜ ਮਾ ਜਵਾਬ ਦੇਵਾਂਗੇ ਆਉਣ ਵਾਲੇ ਦਿਨਾਂ ਲੈ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਆਵਾਂਗੇ ਆਉਣ ਵਾਲੇ 10 ਦਿਨਾਂ ਨੂੰ ਟਰਾਲੀਆਂ ਟਰੈਕਟਰ ਲੈ ਕੇ ਆਵਾਂਗੇ ਇਸ ਤਰ੍ਹਾਂ ਹੀ ਜਿਹੜਾ ਚੰਡੀਗੜ੍ਹ ਕੱਲਾ ਚੋਣਾ ਤਕਰਸੀਮਤ ਨਹੀਂ ਅੱਜ ਯੂਨੀਵਰਸਿਟੀ ਚੋਣਾ ਤਕਰਸੀਮਤ ਨਹੀਂ ਇਹ ਯੂਨੀਵਰਸਿਟੀ ਪੰਜਾਬ ਦੀ ਹੈ ਪੰਜਾਬ ਦੀ ਬਣ ਕੇ ਰਹੂਗੀ ਇਹ ਯੂਨੀਵਰਸਿਟੀ ਪੰਜਾਬ ਨੂੰ ਸਮਰਪਿਤ ਕੀਤੀ ਜਾਵੇ ਜਿਸ ਗੱਲ ਤੇ ਸਹਿਮਤ ਹੱਥ ਖੜੇ ਕਰਕੇ ਦੱਸੋ ਸਹਿਮਤ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਲੜਾਈ ਜਮਾਂ ਆਣ ਹਿੱਕ ਦੇ ਜੋਰ ਨਾਲ ਲੜਾਂਗੇ ਹਾਂਜੀ ਇਸ ਵਿਚਾਰਤਰਾ ਕਿਹਨਾ ਮਗਰ ਲਗਣਾ ਹੈ ਬਿਲਕੁਲ ਵਿਚਾਰਤਰਾ ਕਿਹੜੀ ਮਗਰ ਲਗਣਾ ਸੁਣੋ ਗੱਲ ਵਿਚਾਰਤਰਾ ਆਹਾ ਬਾਈ ਜੀ ਜਿਹੜੀ ਲੜੇ ਬੈਠੇ ਆ ਜਿਹੜੇ ਇਕੱਠੇ ਹੋਏ ਬੈਠੇ ਆ ਇਸ ਵਿਚਾਰਤਰਾ ਮਗਰ ਲਗਣਾ ਕਿਸਾਨ ਮਜ਼ਦੂਰ ਜੱਥੇਵੰਦਾਂ ਮਗਰ ਲਗਣਾ ਸੁਣ ਲੈ ਬਾਈ ਜੀ ਗੱਲ ਜਿਹੜੀ ਤਾਂ ਗੱਲ ਕੀਤੀ ਆ ਵੀ ਕਿਹੜੀ ਵਿਚਾਰਤਰਾ ਮਗਰ ਲਗਣਾ ਕਿਸੇ ਦਲੀਲਾ ਦਲਾਲ ਨਹੀਂ ਬਣਨਾ ਇਹ ਗੱਲ ਆ ਸਾਡੀ ਆ ਵਿਚਾਰਤਰਾ ਜਿੱਤਾ ਤਾਂ ਸਵਾਲ ਜਵਾਬ ਮੰਗਾ ਦੋਸਤੋ ਦੋਸਤੋ ਆਪਸ ਵਿੱਚ ਨਹੀਂ ਲੜਨਾ ਅਸੀਂ ਇਸ ਕੱਲ ਤੋਂ ਬੜੇ ਅੱਕੇ ਤਸਤਾਏ ਹੋਇਆ ਅਸੀਂ ਕਿਸੇ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਦਿੱਲੀ ਦੇ ਦਰਾਲਾ ਨੇ ਸਾਨੂੰ ਬਹੁਤ ਤੰਗ ਕਰਿਆ ਲੜਾਈ ਇਹ ਆ ਬਾਈ ਜੀ ਲੜਾਈ ਇਹ ਆ ਕਿਸਾਨੀ ਅੰਦੋਲਨ ਜਾਂ ਪਹਿਲਾਂ ਕਿਸੇ ਮੁੱਦੇ ਕਿਸੇ ਰਾਜਨੀਤਿਕ ਪਾਰਟੀ ਨੇ ਜਿੱਤ ਕੇ ਦਿੱਤਾ ਪਹਿਲਾਂ ਵੀ ਅਸੀਂ ਕਿੰਨੇ ਕਿਸਾਨੀ ਬਿਲ ਅਸੀਂ ਕਿਸਾਨ ਜਥੇਬੰਦੀਆਂ ਨੇ ਕੈਨਸਲ ਕਰਾਏ ਨੇਗੇ 10 ਕਿਤੇ 3 ਰਾਜਨੀਤਿਕ ਪਾਰਟੀ ਨੇ ਕੈਨਸਲ ਕੀਤੇ ਨੇਗੇ ਅਸੀਂ ਲੜਿਆ ਤੇ ਲੜਦੇ ਰਾਵਾਂਗੇ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਜਿੰਦਾਬਾਦ ਲੋਕ ਇਕਤਾ ਜਿੰਦਾਬਾਦ ਜਿੰਦਾਬਾਦ ਸਭ ਤੋਂ ਵੱਧ ਇੱਥੇ ਇਕੱਠ ਲੈ ਕੇ ਆਇਆ ਨੌਜਵਾਨਾਂ ਦਾ ਧੰਨ ਧੰਨ ਨਾਲ ਗੱਲ ਸੁਣ ਲਈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਈ ਜੀ ਇੱਕ ਅਨਾਉਂਸਮੈਂਟ ਕਰਨੀ ਆ ਕਿਸੇ ਮੀਡੀਆ ਵਾਲੇ ਵੀਰ ਦਾ ਵੱਟੂਆ ਲੱਭਿਆਗਾ ਰੋਜ਼ਾਨਾ ਸਪੋਕਸਮੈਨ ਤੋਂ ਰਣਜੀਤ ਸਿੰਘ ਰੋਜ਼ਾਨਾ